ਕਿਸੇ ਰਾਜਾ ਨੂੰ ਮੰਨਦੇ ਆ, ਪਤਾ ਨਹੀਂ ਉਹ ਕਿਹੜਾ ਰਾਜਾ ਹੈ, ਕੀ ਹੈ,
ਰਾਜਾ ਸਾਹਿਬ ਜੀ ਦੀਆਂ ਪਹਿਲਾਂ ਵੀ ਸਿਫਤਾਂ ਕੀਤੀਆਂ, ਹੁਣ ਵੀ ਕਰਦੇ ਆਂ।
ਬਾਹਰ ਦੀ ਗੱਲ ਕਰਦਾ ਨਾ, ਉਹ ਗੁਰੂ ਕਾ ਸਿੱਖ ਨਹੀਂ ਹੈ। ਕਰਦੇ ਨੇ, ਪਰ ਕਹਿੰਦੇ ਜੀ ਇੱਥੇ ਗੱਲ ਬਣੀ ਨਹੀਂ, ਦੁਖਾਂਤ ਇਹ ਹੈ। ਇਹ ਤਾਂ ਗੱਲ ਨੂੰ ਚੇਤਾ ਰੱਖਿਓ। ਅੱਜ ਦੁਨੀਆ ਦੇ ਲੋਕ ਬਹੁਤਾਂਤ ਬਾਹਰ ਮੂੰਹ ਮਾਰ ਰਹੇ ਨੇ। ਆ ਪਿੱਛੇ ਜੇ ਮੈਂ ਇੱਕ ਵੀਡੀਓ ਦੋ ਤਿੰਨ ਦਿਨ ਤੋਂ ਰੋਲਾ ਬਹੁਤ ਚੱਲ ਰਿਹਾ ਹੈ, ਮੈਂ ਸੁਣ ਰਿਹਾ ਸਾਂ, ਇੱਕ ਆ ਪਤਾ ਨਹੀਂ ਨਵਾਂ ਜਿਹਾ ਗਾਇਕ ਜੀ ਆਇਆ, ਆਪਣੇ ਆਪ ਨੂੰ ਰਾਗੀ ਦੱਸਦਾ। ਮੈਂ ਹੁਣ ਸੁਣ ਰਿਹਾ, ਦੋ ਦਿਨ ਤਿੰਨ ਦਿਨ ਪਹਿਲਾਂ ਦੀ ਗੱਲ ਹੈ, ਬੜਾ ਰੋਲਾ ਚੱਲ ਰਿਹਾ ਫੇਸਬੁੱਕ ਦਾ। ਉਹ ਆਂਦਾ ਜੀ ਅਸੀਂ ਕਿਸੇ ਰਾਜਾ ਨੂੰ ਮੰਨਦੇ ਹਾਂ, ਪਤਾ ਨਹੀਂ ਉਹ ਕਿਹੜਾ ਰਾਜਾ ਹੈ, ਕੀ ਹੈ, ਤੇ ਲੋਕ ਉਹਨਾਂ ਦੇ ਬਾਰੇ ਨਿੰਦਿਆ ਕਰਦੇ ਨੇ ਜੀ, ਉਹਨਾਂ ਦੇ ਬਾਰੇ ਮਾੜਾ ਸ਼ਬਦ ਬੋਲਦੇ ਨੇ ਜੀ। ਭਾਈ ਸਰਬਜੀਤ ਸਿੰਘ ਧੁੰਦਾ ਜੀ ਨੇ ਬੜਾ ਠੋਕਵਾਂ ਜਵਾਬ ਉਸ ਗਾਇਕ ਨੂੰ, ਮੈਂ ਤਾਂ ਗਾਇਕ ਮੰਨਦਾ ਉਹਨੂੰ ਜੀ, ਪਤਾ ਨਹੀਂ ਲੋਕ ਉਹਨੂੰ ਕੀਰਤਨੀ ਮੰਨੀ ਜਾਂਦੇ, ਮੈਂ ਕੀਰਤਨੀ ਕੀਰਤਨੀ ਉਹ ਹੈ ਜਿਹੜਾ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਦੀ ਗੱਲ ਕਰਦਾ ਹੋਵੇ, ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਦੀ ਗੱਲ ਕਰਦਾ ਨਾ, ਉਹ ਗੁਰੂ ਕਾ ਸਿੱਖ ਨਹੀਂ ਹੈ। ਉਹ ਆਪਣੇ ਆਪ ਨੂੰ ਕਹਿੰਦਾ ਪਤਾ ਨਹੀਂ ਕਿਹੜੇ ਰਾਜਾ ਏ, ਉਹ ਰਾਜਾ ਜੀ ਨੂੰ ਮੰਨਦਾ ਹੈ, ਸਾਧੂਆਂ ਨੂੰ ਮੰਨਦਾ ਹੈ, ਮੰਨੀ ਜਾਓ ਭਾਈ, ਸਾਨੂੰ ਕੋਈ ਮਤਲਬ ਨਹੀਂ ਉਸ ਚੀਜ਼ ਦੇ ਵਿੱਚ। ਅੱਗੋਂ ਜਵਾਬ ਇਹ ਦਿੰਦਾ ਹੈ ਜੀ, ਜਿਹੜਾ ਵੀ ਸਾਧੂਆਂ ਦੀ ਨਿੰਦਿਆ ਕਰਦਾ ਹੈ ਉਹ ਨਰਕ ਵਿੱਚ ਜਾਂਦਾ ਹੈ। ਇਦਾਂ ਦੇ ਬੋਲ ਉਹਨੇ ਬੋਲੇ। ਤੇ ਇਹਨਾਂ ਲੋਕਾਂ ਦਾ ਕੀ ਮਜ਼ਹਬ ਹੈ ਜੀ? ਜਿਹੜਾ ਲੋਕ ਜਿਸ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਲੈ ਕੇ ਦੇਹਧਾਰੀਆਂ ਬਾਬੇ ਅੱਗੇ ਸਿਰ ਝੁਕਾਇਆ ਹੋਵੇ, ਉਹ ਲੋਕਾਂ ਨੂੰ ਉਹ ਲੋਕਾਂ ਨੂੰ ਸਰਟੀਫਿਕੇਟ ਵੰਡਦੇ ਫਿਰਦੇ ਨੇ ਜੀ ਵੀ ਕੌਣ ਗੁਰੂ ਦਾ ਨਿੰਦਕ ਹੈ ਤੇ ਕੌਣ ਗੁਰੂ ਦੇ ਨਾਲ ਜੁੜਿਆ ਹੋਇਆ ਹੈ। ਤੇ ਯਾਦ ਰੱਖਿਓ, ਗੁਰੂ ਦਾ ਨਿੰਦਕ ਉਹ ਹੈ ਜਿਹੜਾ ਗੁਰੂ ਤੋਂ ਪਾਸਾ ਵਰਤਦਾ ਹੈ। ਗੁਰੂ ਦਾ ਨਿੰਦਕ ਉਹ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਕਿਸੇ ਦੇਹਧਾਰੀ ਬਾਬੇ ਦੀ ਤਾਰੀਫ ਕਰੇ। ਇਸ ਗੱਲ ਨੂੰ ਨੋਟ ਕਰ ਲਿਓ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨੇ ਸ਼ਬਦ ਦੇ ਲੜ ਲਾਇਆ, ਸਾਨੂੰ ਗੁਰੂ ਸਾਹਿਬਾਨਾਂ ਨੇ ਇੱਕ ਦੇ ਲੜ ਲਾਇਆ, ਤੇ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੜ੍ਹ ਕੇ ਵੇਖ ਲਓ। ਮੈਂ ਬੇਨਤੀ ਕਰਨਾ ਚਾਹਾਂਗਾ ਉਸ ਵੀਰ ਨੂੰ, ਮੈਂ ਤਾਂ ਕੀਰਤਨੀ ਮੰਨਦਾ ਨਹੀਂ, ਪਰ ਮੈਂ ਇਹ ਵੀਡੀਓ ਚਲੀ ਜਾਣੀ ਨੈਟ ਤੇ ਮੇਰੀ, ਮੈਂ ਬੇਨਤੀ ਕਰਨਾ ਚਾਹੁੰਦਾ ਵੀਰ ਨੂੰ, ਤੁਸੀਂ ਜੇ ਆਪਣੇ ਬਾਬਿਆਂ ਦੀ ਵਡਿਆਈ ਕਰਨੀ ਹੈ ਕਰੀ ਜਾਓ, ਪਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹਟਾ ਦਿਓ, ਤੁਸੀਂ ਆਪਣੇ ਬਾਬੇ ਨੂੰ ਬਿਠਾ ਦਿਓ, ਉਹਦੀ ਤਸਵੀਰ ਲਾ ਦਿਓ, ਜਿੰਨੀ ਮਰਜ਼ੀ ਵਡਿਆਈਆਂ ਕਰਦੇ ਜਾਓ, ਸਾਨੂੰ ਤਕਲੀਫ ਨਹੀਂ ਹੈਗੀ। ਇਹਨਾਂ ਦੀਆਂ ਦੁਕਾਨਦਾਰੀਆਂ ਚੱਲਦੀਆਂ ਜੀ, ਅੱਜ ਦਰਬਾਰ ਸਾਹਿਬ ਨਾਲ ਆਪਣੇ ਡੇਰਿਆਂ ਨੂੰ ਕੰਪੇਅਰ ਕਰਦੇ ਆ ਲੋਕ, ਤੇ ਕਹਿੰਦੇ ਜੀ ਇਹ ਲੋਕ ਨਿੰਦੇ ਨੇ। ਸੋ ਮੈਂ ਜਿਹੜੀ ਬੇਨਤੀ ਕਰਨਾ ਚਾਹੁੰਦਾ, ਅਸੀਂ ਲੜ ਕੇਵਲ ਗੁਰੂ ਗ੍ਰੰਥ ਸਾਹਿਬ ਦਾ ਪੜ੍ਹਨਾ, ਜਿੰਨਾ ਵੱਡੀ ਗਿਣਤੀ ਦੇ ਵਿੱਚ ਲੋਕ ਬੈਠੇ ਹੋਣ, ਜੇ ਕੋਈ ਬੰਦਾ, ਜੇ ਕੋਈ ਰਾਗੀ, ਜੇ ਕੋਈ ਪ੍ਰਚਾਰਕ ਗੁਰੂ ਗ੍ਰੰਥ ਸਾਹਿਬ ਦੀ ਤੇ ਬਾਹਰ ਤੋਂ ਕਿਸੇ ਬਾਬੇ, ਕਿਸੇ ਦੇਹਧਾਰੀ ਦੀ ਤਾਰੀਫ ਕਰਦਾ ਹੋਵੇ, ਸਮਝ ਲਓ ਕਲਗੀਧਰ ਪਾਤਸ਼ਾਹ ਦਾ ਉਹ ਸਿੱਖ ਨਹੀਂ ਹੋ ਸਕਦਾ। ਇਸ ਗੱਲ ਨੂੰ ਨੋਟ ਕਰ ਲਿਓ।
ਗੁਰੂ ਸਾਹਿਬ ਰਹਿਮਤ ਕਰਨ। ਸਤਿਗੁਰੂ ਜੀ ਨੇ ਕਿਹਾ, ਸਭੈ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ। ਪਹਿਲਾਂ ਤੈਨੂੰ ਇਹ ਮੰਨਣਾ ਪੈਣਾ ਪ੍ਰਮਾਤਮਾ ਇੱਕ ਹੈ, ਦੇਣ ਵਾਲਾ ਉਹ ਹੈ, ਜਿਹਨੂੰ ਅਸੀਂ ਬਾਣੀ ਚ ਰੋਜ਼ ਪੜ੍ਹਦੇ ਹਾਂ, ਦੱਦਾ ਦਾਤਾ, ਸਾਰੇ ਪੜੋ ਜੀ, ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ। ਉਹ ਪਰਮਾਤਮਾ ਇੱਕੋ ਹੀ ਹੈ ਜੀ, ਕਿਤੇ ਬਾਹਰ ਲੱਭਣ ਦੀ ਕੋਸ਼ਿਸ਼ ਨਾ ਕਰੋ, ਕਿਤੇ ਥਾਂ ਥਾਂ ਲੱਭਣ ਦੀ ਕੋਸ਼ਿਸ਼ ਨਾ ਕਰੋ, ਰੱਬ ਤੁਹਾਡੇ ਅੰਦਰ ਬੈਠਾ ਹੈ। ਪ੍ਰਗਟ ਕਰਨ ਦੀ ਗੱਲ ਹੈ ਵੀ ਪ੍ਰਗਟ ਕਿਵੇਂ ਕਰਨਾ ਹੈ।